ਹਾਂਜੀ, ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਅੱਛਾ, ਜਿਹੜੀ ਆ ਘਟਨਾ ਵਾਪਰੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਘਟਨਾ ਵਾਪਰੀ, ਇਹ ਮਾਂ ਪੁੱਤ ਹੀ ਸੀਗੇ ਜੀ ਦੋਨੇ। ਮੈਂ ਹੈਂਡੀਕੈਪਟ ਆ, ਮੈਂ ਇਹਨਾਂ ਦੀ ਕੁੜੀ ਆ, ਮੇਰੀ ਭੈਣ ਆ।
ਜੀ।
ਇਹ ਦੋਨੇ ਮਾਂ ਪੁੱਤ ਆਪ, ਪਿਓ ਮੇਰਾ ਹੈ ਨਹੀਂਗਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਮੇਰੇ ਭਰਾ ਦਾ ਜਿਹੜਾ ਇਹ ਹਾਲ ਹੋਇਆ, ਉਹ ਫ੍ਰੀ ਇਲਾਜ ਕਰਵਾਉਣ, ਸਾਡੀ ਵੱਧ ਤੋਂ ਵੱਧ ਮਦਦ ਕਰਨ।
ਕੀ ਗੱਲ ਹੋਈ ਹੈ, ਕੀ ਘਟਨਾ ਵਾਪਰੀ ਹੈ?
ਇਹ ਕੰਮ ਤੇ ਜਾਂਦਾ ਸੀ ਜੀ, ਕੰਮ ਕਰਦਾ ਸੀ ਮਿਸਤਰੀਆਂ ਨਾਲ ਦਿਹਾੜੀਆਂ ਤੇ, ਉੱਥੇ ਇਹ ਪਾਣੀ ਪੂਣੀ ਪਾਉਂਦਾ ਸੀ ਕੰਧ ਤੇ, ਤੇ ਇਹਨੂੰ ਕਰੰਟ ਲੱਗ ਗਿਆ ਤੇ ਕਰੰਟ ਬਹੁਤ ਜ਼ਿਆਦਾ ਲੱਗ ਗਿਆ। ਕੱਲਾ ਕਹਿ ਮੇਰਾ ਭਰਾ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਸੁਖਰਾਜ ਸਿੰਘ।
ਤੇ ਪਿੰਡ ਕਿਹੜਾ ਜੀ?
ਬਾਰੇ ਬਾਰੇ।
ਅੱਛਾ, ਜਿਹੜੀ ਘਟਨਾ ਵਾਪਰੀ ਤੁਹਾਡੇ ਨਾਲ ਕਿਵੇਂ ਵਾਪਰੀ, ਕੀ ਗੱਲ ਹੋਈ ਹੈ?
ਇਹ ਕੰਧ ਤੇ ਪਾਣੀ ਪਾਉਂਦਾ ਸੀਗਾ ਜੀ।
ਕਿਹੜੇ ਪਿੰਡ ਜੀ?
ਮਧੇ ਜੀ।
ਅੱਛਾ, ਕੀ ਗੱਲ ਹੋ ਗਈ ਹੈ?
ਨਾਲ ਤਾਰ ਫਰਾਮ ਸੀ, ਪਤਾ ਹੀ ਨਹੀਂ ਲੱਗਿਆ ਜੀ।
ਅੱਛਾ, ਉੱਥੇ ਕਰੰਟ ਲੱਗ ਗਿਆ?
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹ ਤੋਂ ਬਾਅਦ ਤਾਂ ਕੋਈ ਪਤਾ ਹੀ ਨਹੀਂ।
ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਜੀ ਆਪਣਾ ਇਲਾਜ ਹੋ ਜਾਵੇ ਵਧੀਆ।
ਠੀਕ।
ਅ, ਡਾਕਟਰ ਸਾਹਿਬ ਜੀ, ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਅ, ਜਿਸ ਨੂੰ ਕਰੰਟ ਲੱਗਿਆ, ਉਹਦੇ ਬਾਰੇ ਸਾਨੂੰ ਦੱਸੋ, ਜਾਣਕਾਰੀ ਦਿਓ ਜੀ, ਕਿਵੇਂ ਕਿਵੇਂ ਉਹਨਾਂ ਨਾਲ ਹਾਦਸਾ ਹੋਇਆ ਤੇ ਕਿਵੇਂ ਤੁਸੀਂ ਉਹਨਾਂ ਦੀ ਟ੍ਰੀਟਮੈਂਟ ਕੀਤੀ?
ਹਾਂ, ਪੱਤਰਕਾਰ ਸਾਹਿਬ, ਮੇਰੇ ਕੋਲੇ ਸੁਖਰਾਜ ਸਿੰਘ ਪੁੱਤਰ ਕੇਵਲ ਸਿੰਘ ਪਿੰਡ ਬਾਰੇ ਵਾਲੇ ਤੋਂ ਛੱਬੀ ਸਾਲ ਦਾ ਲੜਕਾ ਕਰੰਟ ਲੱਗ ਕੇ ਆਇਆ ਸੀ।
ਹਾਂਜੀ।
ਅਹ ਜੋ ਉਹਨਾਂ ਦੇ ਰਿਲੇਟਿਵਸ ਨੇ ਤੇ ਠੇਕੇਦਾਰ ਨੇ ਦੱਸਿਆ ਵੀ ਉਹ ਮਜ਼ਦੂਰ ਆ ਤੇ ਮਧੇ ਪਿੰਡ ਕੋਈ ਸਰਕਾਰੀ ਕੰਮ ਚੱਲ ਰਿਹਾ ਸੀ, ਉੱਥੇ ਉਹਨੂੰ ਕੰਮ ਕਰਦੇ ਵੇਲੇ ਟਰਾਂਸਫਾਰਮਰ ਤੋਂ ਕਰੰਟ ਲੱਗ ਗਿਆ। ਅਹ ਸਿਰ ਦੇ ਵਿੱਚ ਕਰੰਟ ਲੱਗਿਆ ਸੀ, ਮੂੰਹ ਉਹਦਾ ਜਲਿਆ ਹੋਇਆ, ਅੱਖਾਂ ਦੇ ਉੱਤੇ ਵੀ ਥੋੜਾ ਪ੍ਰਭਾਵ ਹੈ, ਪੈਰਾਂ ਵਿੱਚ ਦੀ ਕਰੰਟ ਨਿਕਲਿਆ ਹੋਇਆ, ਪੈਰਾਂ ਤੇ ਵੀ ਛਾਲੇ ਆ, ਮੂੰਹ ਦੇ ਉੱਤੇ ਫਲੇਮ ਦੇ ਬਰਨਸ ਨੇ ਤੇ ਸਿਰ ਦੇ ਵਿੱਚੋਂ ਐਂਟਰੀ ਪੁਆਇੰਟ ਹੈਗਾ। ਤੇ ਮਰੀਜ਼ ਕਾਫੀ ਜ਼ਿਆਦਾ ਠੀਕ ਹੈ, ਖਤਰੇ ਚੋਂ ਬਾਹਰ ਹੀ ਲੱਗ ਰਿਹਾ ਹੈਗਾ ਤੇ ਮੈਨੂੰ ਲੱਗਦਾ ਵੀ ਦੋਵਾਂ ਤਿੰਨਾਂ ਦਿਨਾਂ ਚ ਅਸੀਂ ਛੁੱਟੀ ਕਰ ਦਿੰਦੇ।
ਅ, ਤੁਹਾਨੂੰ ਅ, ਜਿਸ ਦਿਨ ਤੁਹਾਡੇ ਕੋਲ ਮਰੀਜ਼ ਆਇਆ ਸੀਗਾ ਸਰ, ਉਹਦੇ ਤੋਂ ਨਾਲੋਂ ਹਾਲਤ ਬਿਹਤਰ ਦੱਸ ਰਹੇ ਆ ਤੇ ਤੁਹਾਡਾ ਅ, ਪੂਰਾ ਐਕਸਪੀਰੀਅੰਸ ਲੱਗ ਗਿਆ, ਤੁਹਾਡੀ ਟੀਮ ਦਾ ਪੂਰਾ ਜ਼ੋਰ ਲਾਇਆ ਤੇ ਜੋ ਮਰੀਜ਼ ਆ ਸਹੀ ਹੋ ਰਹੇ।
ਦੇਖੋ, ਅੱਗੇ ਨਾਲੋਂ ਮਰੀਜ਼ ਬਹੁਤ ਜ਼ਿਆਦਾ ਹਾਲਤ ਚੰਗੀ ਹੈ। ਕੱਲ ਪੂਰਾ ਬੇਹੋਸ਼ ਹੀ ਸੀ, ਆਫਟਰ that ਬੇਹੋਸ਼ੀ ਚੋਂ ਨਿਕਲਿਆ ਤੇ ਉਹ ਕਮਲ ਜਿਹਾ ਮਾਰ ਰਿਹਾ ਸੀ, ਫਿਰ ਉਹਨੂੰ ਹਜੇ ਥੋੜ੍ਹੇ ਥੋੜ੍ਹੇ ਚੱਕਰ ਵੀ ਆ ਰਹੇ ਨੇ ਤੇ ਪਰੰਤੂ ਇਦਾਂ ਹੈ ਵੀ ਉਹ ਲਗਾਤਾਰ ਰਿਕਵਰੀ ਵੱਲ ਨੂੰ ਵੱਧ ਰਿਹਾ ਹੈਗਾ, ਠੀਕ ਹੋ ਰਿਹਾ।
ਫਾਈਨੈਂਸ ਤੌਰ ਤੇ ਕਿਵੇਂ ਪਰਿਵਾਰ ਜੀ, ਮਾਲੀ ਮਦਦ ਕੋਈ ਗੱਲ?
ਹਾਂ, ਦੇਖੋ, ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਪਰਿਵਾਰ ਦਾ ਕੀ ਹਾਲਾਤ ਨੇ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਮਜ਼ਦੂਰਾਂ ਦੇ ਕੀ ਹਾਲਾਤ ਹੁੰਦੇ ਨੇ। ਦੂਸਰਾ, ਅੱਜ ਦੇ ਸਮੇਂ ਦੇ ਵਿੱਚ ਜਦੋਂ ਮੀਂਹ ਦੇ ਵਿੱਚ ਬੰਦਾ ਮਜ਼ਦੂਰੀ ਕਰ ਰਿਹਾ ਤਾਂ ਪਰਿਵਾਰ ਦੀ ਮਾਲੀ ਹਾਲਤ ਕੀ ਹੋਊਗੀ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ।
ਕੋਈ ਪੁਲਿਸ ਰਿਪੋਰਟ ਜਾਂ ਹੋਰ ਕੋਈ ਕਾਰਵਾਈ ਪਰਿਵਾਰ ਨੇ ਕਰੀ ਸਰ?
ਦੇਖੋ, ਅਸੀਂ ਆਪਣੇ ਵੱਲੋਂ ਜਦੋਂ ਹੀ ਇਦਾਂ ਦਾ ਪੇਸ਼ੈਂਟ ਆਉਂਦਾ ਹੈ, ਇਲੈਕਟ੍ਰਿਕ ਬਰਨ ਜਾਂ ਕੋਈ ਵੀ ਇਦਾਂ ਦੇ ਪੇਸ਼ੈਂਟਸ ਹਾਦਸੇ ਵਾਲੇ ਹੁੰਦੇ, ਅਸੀਂ ਪੁਲਿਸ ਰਿਪੋਰਟ ਕਰਦੇ ਹਾਂ। ਪੁਲਿਸ ਵਾਲੇ ਵੀਰ ਆਏ ਸੀ ਕੱਲ, ਸਥਾਨਕ ਥਾਣਾ ਨਿਹਾਲ ਸਿੰਘ ਵਾਲਾ ਪੈਂਦਾ, ਉਹ ਇਹਨਾਂ ਤੋਂ ਜਾਣਕਾਰੀਆਂ ਲੈ ਕੇ ਗਏ ਨੇ।